ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 13-14 ਜਨਵਰੀ ਯਾਨੀ ਕਿ ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 48 ਘੰਟਿਆਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਸਕਰੀਨ ਤੇ ਦੇਖ ਸਕਦੇ ਹੋ ਜੀ, ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਉੱਤੇ ਬੱਦਲਵਾਈ ਜਿਹੜੀ ਆ ਬਣੀ ਹੋਈ ਆ ਤੇ ਧੁੰਦ ਦੇ ਜਿਹੜੇ ਮੋਇਸਚਰ ਨੇ ਉਹ ਵੀ ਜਿਹੜੇ ਨਾਲ ਜਿਹੜੇ ਆਪਣੇ ਜ਼ਮੀਨੀ ਲੈਵਲ 'ਤੇ ਅੱਜ ਧੁੰਦ ਜਿਹੜੀ ਆ ਵੇਖਣ ਨੂੰ ਮਿਲ ਰਹੀ ਹੈ। ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਧੁੰਦ ਜਿਹੜੀ ਆ ਛਾਈ ਹੋਈ ਹੈਗੀ ਆ। ਸੰਘਣੀ ਧੁੰਦ ਦਾ ਜਿਹੜਾ ਰੈੱਡ ਅਲਰਟ ਹੈ ਉਹ ਜਾਰੀ ਕੀਤਾ ਗਿਆ ਸੀਗਾ ਜੀ। ਤੇ ਅੱਜ ਜਿਹੜੇ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਠੰਡੇ ਭਰੇ ਜਿਹੜੇ ਦਿਨ ਨੇ ਉਹ ਦਰਜ ਹੋਣਗੇ। ਕੋਲਡ ਵੇਵ ਜਿਹੜੀ ਆ ਚੱਲ ਸਕਦੀ ਹੈ, ਸੀਤ ਲਹਿਰ ਇਸੇ ਤਰ੍ਹਾਂ ਜਾਰੀ ਰਹੇਗੀ ਜੀ। ਤੇ ਸ਼ਾਮ ਤੱਕ ਕਿਤੇ ਵੀ ਕੋਈ ਮੌਸਮ ਦੇ ਵਿੱਚ ਫਿਲਹਾਲ ਤਬਦੀਲੀ ਦੀ ਸੰਭਾਵਨਾ ਨਹੀਂ ਹੈ। ਅਲਰਟ ਜੇਕਰ ਜਾਰੀ ਕੀਤੇ ਗਏ ਨੇ ਜੀ, ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਮੌਸਮ ਲਗਭਗ ਸਾਫ਼ ਹੀ ਰਹੇਗਾ ਤੇ ਬੱਦਲਵਾਈ ਬਣੀ ਰਹਿ ਸਕਦੀ ਹੈ ਜੀ ਕਿਤੇ ਕਿਤੇ ਟੁੱਟਵੀਂ, ਤੇ ਇਹ ਵੀ ਜਿਹੜੀ ਆ ਆਉਣ ਵਾਲੇ 4-5 ਘੰਟਿਆਂ ਤੱਕ ਸਾਫ਼ ਹੋ ਜਾਏਗੀ। ਤੇ ਅੱਜ ਜਿਹੜੇ ਆ ਸਪੈਸ਼ਲ 13 ਜਨਵਰੀ ਲੋਹੜੀ 'ਤੇ ਜਿਹੜਾ ਆ ਇਹ ਮੌਸਮ ਆਪਣਾ ਰੈੱਡ ਅਲਰਟ ਵਾਲਾ ਜੀ ਤੇ ਠੰਡ ਜਿਹੜੇ ਆ ਪੂਰੇ ਕੜਾਕੇ ਦੀ ਜ਼ੋਰ ਵਾਲੀ ਠੰਡ ਜਿਹੜੀ ਆ ਹੁਣ ਵੇਖੀ ਜਾਏਗੀ। 14, 15, 16 ਜਨਵਰੀ ਦੀ ਗੱਲ ਕਰੀਏ ਤੇ ਔਰੇਂਜ ਅਲਰਟ ਜਿਹੜੇ ਨੇ ਠੰਡ ਨੂੰ ਲੈ ਕੇ, ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ ਜੀ। ਸੀਤ ਲਹਿਰ ਚੱਲੇਗੀ, ਪਲੱਸ ਸੰਘਣੀ ਧੁੰਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਤੇ ਕੁੱਲ ਮਿਲਾ ਕੇ ਜੀ ਫਿਲਹਾਲ 3-4 ਦਿਨਾਂ ਤੱਕ ਜਿਹੜੀ ਆ ਮੌਸਮ ਤੋਂ ਰਾਹਤ ਨਹੀਂ ਹੈ, ਸੰਘਣੀ ਧੁੰਦ ਇਸੇ ਤਰ੍ਹਾਂ ਜਿਹੜੀ ਆ ਛਾਈ ਰਹੇਗੀ ਤੇ ਠੰਡਕ ਭਰੇ ਜਿਹੜੇ ਦਿਨ ਨੇ ਉਹ ਦਰਜ ਹੋਣਗੇ। ਰਿਕਾਰਡ ਤੋਂ ਠੰਡ ਜਿਹੜੀ ਆ ਹੁਣ ਵੇਖਣ ਨੂੰ ਮਿਲੇਗੀ। ਸੋ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।